ਮੱਲੀਆਂ ਦਹਿਲੀਜ਼ਾਂ ਮਾਏ ਤੇਰੀਆਂ, ਮੱਲੀਆਂ ਦਹਿਲੀਜ਼ਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਹਿਲੀਜ਼ਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਹਿਲੀਜ਼ਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਹਿਲੀਜ਼ਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਜਗਦੀਆਂ ਜੋਤਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਵਣ ਦੇ ਮਹੀਨੇ ਹਰ ਸਾਲ ਦੀ ਤਰ੍ਹਾਂ ਆਪਾਂ ਖੀਰ ਦਾ ਲੰਗਰ ਲਗਾਇਆ ਜਾਂਦਾ, ਜਿਸ ਦੇ ਵਿੱਚ ਸਮੂਹ ਨਗਰ ਨਿਵਾਸੀ, NRI ਵੀਰਾਂ ਦੇ ਸਹਿਯੋਗ ਦੇ ਨਾਲ ਆਪਾਂ ਜੋ ਜਗਰਾਤਾ ਹਰ ਸਾਲ ਦੀ ਤਰ੍ਹਾਂ ਕਰਦੇ ਹਾਂ, ਇਸ ਵਾਰ ਵੀ ਮੰਨ ਲਓ ਜਿਹੜਾ 30 ਅਗਸਤ ਨੂੰ ਦਿਨ ਸ਼ਨੀਵਾਰ ਆਪਣਾ ਜਾਗਰਣ ਰੱਖਿਆ। ਅੱਜ ਤੋਂ ਜਿਹੜਾ ਮੰਨ ਲਓ ਆਪਾਂ ਖੀਰ ਦਾ ਲੰਗਰ ਸ਼ੁਰੂ ਕਰਕੇ ਅੱਜ ਤੋਂ ਮੰਨ ਲਓ ਜਿਹੜਾ ਆਪਣਾ ਜਾਗਰਣ ਦਾ ਜਿਹੜਾ ਆਗਾਜ਼ ਸ਼ੁਰੂ ਹੋ ਜਾਂਦਾ। ਸਮੂਹ ਸੰਗਤ ਨੂੰ, NRI ਵੀਰਾਂ ਨੂੰ, ਜਿੱਥੇ ਵੀ ਮੰਨ ਲਓ ਸਾਰੀ ਸੰਗਤ ਬੈਠੀ ਆ, ਉਹਨਾਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਆ ਵੀ ਉਹ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਆਪਣਾ ਬਣਦਾ ਯੋਗਦਾਨ ਪਾਉਣ ਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਮਾਤਾ ਦੀ।
ਮਾਂ ਕੀ ਮੇਰੇ ਨਾਲ ਬੀਤੀਆਂ, ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਹਿਲੀਜ਼ਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ।